Punjab ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਵਧੀਆ ਸਹੂਲਤ ਦਿੱਤੀ ਹੈ। ਆਮ ਆਦਮੀ ਕਲੀਨਿਕ ਪੰਜਾਬ ਵਿੱਚ ਆਈ ਸਿਹਤ ਕ੍ਰਾਂਤੀ ਦਾ ਚਿਹਰਾ ਹਨ। ਇਹਨਾਂ ਕਲੀਨਿਕਾਂ 'ਚ ਹਰ ਕਿਸਮ ਦੀ ਡਾਕਟਰੀ ਸਹੂਲਤ ਦਿੱਤੀ ਜਾਂਦੀ ਹੈ। 107 ਤਰ੍ਹਾਂ ਦੀਆਂ ਦਵਾਈਆਂ ਤੇ 47 ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਤੇ 316 ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਆਮ ਆਦਮੀ ਕਲੀਨਿਕ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਨੇ।
ਲੋਕਾਂ ਨੂੰ ਬਹੁਤ ਹੀ ਫਾਇਦਾ ਹੋ ਰਿਹਾ ਇਹਦੇ ਵਿੱਚ ਕਿ ਲੋਕੀ ਆਪਣੇ ਛੋਟੀ ਛੋਟੀ ਬਿਮਾਰੀਆਂ, ਬੁਖਾਰ, ਜ਼ੁਕਾਮ, ਖਾਂਸੀ ਦਾ, ਛੋਟੇ ਹੋਰ ਬਿਮਾਰੀਆਂ ਦਾ ਇਲਾਜ ਇੱਥੇ ਕਰਵਾ ਰਹੇ ਆ ਫ੍ਰੀ ਦੇ ਵਿੱਚ।
2024 'ਚ ਸਾਡਾ ਇਹ ਸੈਂਟਰ ਸ਼ੁਰੂ ਹੋਇਆ ਸੀਗਾ, ਉਸ ਤੋਂ ਮੈਂ ਇੱਥੇ ਹੂੰ ਤੇ ਪੇਸ਼ੈਂਟ ਸਾਡੇ ਕੋਲ ਰੂਟੀਨ 'ਚ ਕਾਫੀ ਆਉਂਦੇ ਆ। ਮਤਲਬ ਉਹਨਾਂ ਦਾ ਰੂਟੀਨ, ਜੇ ਕਿਸੇ ਨੂੰ ਲੋੜ ਹੋਵੇ, ਉਹਨਾਂ ਦੇ ਬਲੱਡ ਟੈਸਟ ਜਿਹੜੇ ਰੂਟੀਨ ਟੈਸਟ ਹੈ, ਉਹ ਸਾਰੇ ਹੋ ਜਾਂਦੇ ਆ, ਫ੍ਰੀ ਆਫ ਕਾਸਟ ਹੁੰਦੇ ਆ। ਤੇ ਕੰਸਰਨ ਉਹਨਾਂ ਦੇ ਜਿਹੜੀ ਵੀ ਉਹਨਾਂ ਦੀ ਏਲਮੈਂਟ ਹੁੰਦੀ ਹੈ, ਬਿਮਾਰੀ ਹੁੰਦੀ ਹੈ, ਉਹਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਨੂੰ ਦਵਾਈ ਵੀ ਦੇ ਕੇ ਹੀ ਭੇਜਦੇ ਹਾਂ।
ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਭਾਖੜਾ ਦੇ ਬਾਰੇ, ਜੋ ਡੈਮ ਦੇ ਬਾਰੇ ਲੇਟੈਸਟ ਅਪਡੇਟ ਇਹ ਹੈ ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ, ਹੇਠਾਂ ਵੀ ਤੇ ਉੱਤੇ ਹਿਮਾਚਲ ਦੇ ਇਲਾਕਿਆਂ 'ਚ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ, 1679.05 ਤੇ ਖਤਰੇ ਦਾ ਨਿਸ਼ਾਨ 1680 ਹੈ, 1 ਫੁੱਟ ਤੋਂ ਘੱਟ ਰਹਿ ਚੁੱਕਿਆ। ਤੇ ਅਗਲੇ ਵੀ 6 ਤਰੀਕ ਨੂੰ ਫਿਰ ਬਰਸਾਤ ਦੱਸੀ ਹੈ। ਇਸ ਨੂੰ ਦੇਖਦੇ ਤਾਂ ਕਿ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ ਉਹ ਨਾ ਬਣੇ, ਇਹ ਫੈਸਲਾ ਕੀਤਾ ਗਿਆ ਤੇ 10,000 ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ। 75,000 ਤਾਂ ਆਲਰੇਡੀ ਚੱਲ ਰਿਹਾ ਹੈ ਇਸ ਵਕਤ ਤੱਕ। 10,000 ਕਿਊਸਿਕ, 10,000 ਕਿਊਸਿਕ ਦਾ ਭਾਵ ਇਹ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ। ਜਿੱਥੇ ਕਿਤੇ ਦਰਿਆ ਤੰਗ ਹੁੰਦਾ, ਉੱਥੇ 1 ਫੁੱਟ ਪਾਣੀ ਹੋਰ ਵਧੂਗਾ। ਇਹ ਵੀ ਜਿਹੜਾ 10,000 ਕਿਊਸਿਕ ਹੈ, ਫੇਜ਼ਡ ਮੈਨਰ 'ਚ ਛੱਡਿਆ ਜਾਊਗਾ। ਤਕਰੀਬਨ 1:30 2 ਵਜੇ ਪਹਿਲਾਂ ਪਹਿਲਾਂ 3000 ਕਿਊਸਿਕ, ਉਸ ਤੋਂ ਬਾਅਦ 2:30 ਵਜੇ, ਫਿਰ 3 ਵਜੇ। ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਕਰੀਬਨ ਆਪਾਂ ਕਹਿ ਸਕਦੇ 3 3:30 ਵਜੇ ਤੱਕ ਪਾਣੀ, ਫਿਰ ਅਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਰਤਪੁਰ ਸਾਹਿਬ ਦੇ ਸਾਡੇ ਪਿੰਡ ਹੈ ਚੰਦਪੁਰ, ਗਜਪੁਰ, ਬੇਲਾ, ਉੱਥੇ 4:30 ਵਜੇ ਤੱਕ ਇਹ ਪਾਣੀ ਪਹੁੰਚੂਗਾ। ਮੇਰੀ ਸਭ ਨੂੰ ਬੇਨਤੀ ਹੈ, ਜਿਹੜੇ ਸਾਡੇ ਦਰਿਆ ਵਾਲੇ ਪਿੰਡ ਨੇ, ਖਾਸ ਕਰਕੇ ਮੋਜੋਵਾਲ, ਬੇਲਾ, ਧਿਆਨੀ, ਕਲਿੱਤਰਾਂ, ਹੇਠਲਾ ਦਬਖੇੜਾ, ਪਲਾਸੀ, ਸਿੰਘਪੁਰਾ, ਭਨਾਮ, ਭਲਾਨ, ਸਾਡੇ ਬੇਲੇ, ਖਾਸ ਕਰਕੇ ਬੇਲਿਆਂ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡ 'ਚ ਜਾ ਰਹੀਆਂ, ਆਪਾਂ ਇਵੈਕੂਏਟ ਕਰੀਏ। ਸਾਡੀ ਐਨਡੀਆਰਐਫ ਦੀਆਂ ਕਿਸ਼ਤੀਆਂ ਲੱਗੀਆਂ ਹੋਈਆਂ, ਜਿੰਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ।
ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ। ਹਰਸਾ ਬੇਲਾ ਬੜੇ ਜਿਹੜੇ ਹਾਲਾਤ ਉਹ ਨਾਜ਼ੁਕ ਬਣੇ ਹੋਏ ਆ, ਉੱਥੇ ਵੀ ਗੱਲ ਚੱਲ ਰਹੀ ਹੈ। ਜਿਹੜੇ ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਆਸਰੇ ਆ ਜਾਣ, ਇੱਕ ਦੋ ਦਿਨ ਦੀ ਗੱਲ ਹੈ, ਥੋੜਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ। ਇਸ ਲਈ ਕਰ ਰਹੇ ਹਾਂ, ਇਹ ਪਾਣੀ ਛੱਡਣਾ ਇਸ ਲਈ ਜ਼ਰੂਰੀ ਹੈ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਜਿਵੇਂ ਪੌਂਗ ਡੈਮ 'ਚ ਉੱਥੇ ਹੋਇਆ। ਬਾਕੀ ਪੰਜਾਬ ਦੇ ਹਾਲਾਤ ਹੈ। ਲਗਾਤਾਰ ਅਧਿਕਾਰੀਆਂ ਨਾਲ ਗੱਲ ਕਰਕੇ, ਐਕਸਪਰਟਸ ਦੇ ਨਾਲ ਗੱਲ ਕਰਕੇ 6 ਤਰੀਕ ਨੂੰ ਫਿਰ ਭਾਰੀ ਬਰਸਾਤ ਦੇਖੀ, ਉਸ ਨੂੰ ਦੇਖਦੇ ਹੋਏ ਤਾਂ ਕਿ ਡੈਮ ਦਾ ਜਿਹੜਾ ਕੁਸ਼ਨ ਉਹ ਬਣਿਆ ਰਵੇ। ਸਾਰੀ ਸਾਡੀ ਪ੍ਰਸ਼ਾਸਨ ਦੀ ਟੀਮਾਂ ਵੀ ਲੱਗ ਗਈਆਂ ਇਹਨਾਂ ਪਿੰਡਾਂ ਦੇ ਵਿੱਚ, ਅਗਲੇ ਕੁਝ ਘੰਟਿਆਂ 'ਚ ਪਹੁੰਚ ਜਾਣਗੇ। ਰਿਲੀਫ ਕੈਂਪ ਹੈ, ਸਾਰੇ ਅਸੀਂ ਵੀ ਲੱਗੇ ਹਾਂ। ਜਿੱਥੇ ਵੀ ਕਿਤੇ ਲੋੜ ਹੈ, ਮੇਰਾ ਫੋਨ 24 ਘੰਟੇ ਔਨ ਹੈ। ਸਾਰੇ ਸਰਪੰਚ ਸਾਹਿਬਾਨਾਂ ਨਾਲ ਸਿੱਧੀ ਗੱਲ ਹੋ ਰਹੀ ਹੈ, ਮੈਨੂੰ ਦੱਸੋ। ਜੇ ਅਗਰ ਕੋਈ ਪ੍ਰਸ਼ਾਸਨ ਦਾ ਬੰਦਾ, ਕੋਈ ਅਧਿਕਾਰੀ ਨਹੀਂ ਪਹੁੰਚ ਰਿਹਾ, ਮੈਨੂੰ ਦੱਸੋ, ਸਾਡੀ ਟੀਮ ਪਹੁੰਚੂਗੀ। ਅਸੀਂ ਬਰਾਬਰ ਲੱਗੇ ਹੋਏ ਹਾਂ। ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਬਹੁਤ ਸਾਰੇ ਜਿਹੜੇ ਨੌਜਵਾਨ ਹੈ, ਸਟੈਂਡ ਬਾਈ ਤੇ ਰਹੋ। ਜਿੱਥੇ ਜਿੱਥੇ ਸਾਨੂੰ ਜਿਹੜੇ ਬੋਰੀਆਂ ਭਰ ਕੇ ਤਿਆਰੀ ਹੈ, ਤਾਂ ਕਿ ਕਿਤੇ ਵੀ ਆਪਾਂ ਦਰਿਆ ਨਹੀਂ ਟੁੱਟਣ ਦੇਣਾ, ਤਾਂ ਕਿ ਦਰਿਆ ਇੱਥੋਂ ਨਿਕਲੇ, ਤਾਂ ਕਿ ਜਿਹੜਾ ਵੱਡਾ ਸੰਕਟ ਆਪਾਂ ਉਸ ਤੋਂ ਬਚ ਸਕੀਏ। ਇੱਦਾਂ ਹੀ ਆਪ ਸਭ ਦੇ ਸਾਥ ਦੀ ਲੋੜ ਹੈ। ਪਰਮਾਤਮਾ, ਗੁਰੂ ਸਾਹਿਬ ਸਹਾਈ ਹੋਣਗੇ, ਮਾਤਾ ਰਾਣੀ ਕਿਰਪਾ ਰੱਖੂਗੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਭਾਖੜਾ ਦੇ ਬਾਰੇ ਜੋ ਡੈਮ ਦੇ ਬਾਰੇ ਲੇਟੈਸਟ ਅਪਡੇਟ ਇਹ ਹੈ ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ ਹੇਠਾਂ ਵੀ ਤੇ ਉੱਤੇ ਹਿਮਾਚਲ ਦੇ ਇਲਾਕਿਆਂ 'ਚ ਜੋ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ, 1679.05, ਤੇ ਖਤਰੇ ਦਾ ਨਿਸ਼ਾਨ 1680 ਹੈ, 1 ਫੁੱਟ ਤੋਂ ਘੱਟ ਰਹਿ ਚੁੱਕਿਆ। ਤੇ ਅਗਲੇ ਵੀ 6 ਤਰੀਕ ਨੂੰ ਫਿਰ ਬਰਸਾਤ ਦੱਸੀ ਹੈ। ਇਸ ਨੂੰ ਦੇਖਦੇ ਤਾਂ ਕਿ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ ਉਹ ਨਾ ਬਣੇ, ਇਹ ਫੈਸਲਾ ਕੀਤਾ ਗਿਆ ਤੇ 10,000 ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ। 75,000 ਤਾਂ ਆਲਰੇਡੀ ਚੱਲ ਰਿਹਾ ਹੈ ਇਸ ਵਕਤ ਤੱਕ, 10,000 ਕਿਊਸਿਕ। 10,000 ਕਿਊਸਿਕ ਦਾ ਭਾਵ ਇਹ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ। ਜਿੱਥੇ ਕਿਤੇ ਦਰਿਆ ਤੰਗ ਹੁੰਦਾ, ਉੱਥੇ 1 ਫੁੱਟ ਪਾਣੀ ਹੋਰ ਵਧੂਗਾ। ਇਹ ਵੀ ਜਿਹੜਾ 10,000 ਕਿਊਸਿਕ ਹੈ, ਫੇਜ਼ਡ ਮੈਨਰ 'ਚ ਛੱਡਿਆ ਜਾਊਗਾ। ਤਕਰੀਬਨ 1:30 2 ਵਜੇ ਪਹਿਲਾਂ ਪਹਿਲਾਂ 3000 ਕਿਊਸਿਕ, ਉਸ ਤੋਂ ਬਾਅਦ 2:30 ਵਜੇ, ਫਿਰ 3 ਵਜੇ। ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਕਰੀਬਨ ਆਪਾਂ ਕਹਿ ਸਕਦੇ 3, 3:30 ਵਜੇ ਤੱਕ ਪਾਣੀ, ਫਿਰ ਅਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਰਤਪੁਰ ਸਾਹਿਬ ਦੇ ਸਾਡੇ ਪਿੰਡ ਹੈ ਚੰਦਪੁਰ, ਗਜਪੁਰ, ਬੇਲਾ, ਉੱਥੇ 4:30 ਵਜੇ ਤੱਕ ਇਹ ਪਾਣੀ ਪਹੁੰਚੂਗਾ। ਮੇਰੀ ਸਭ ਨੂੰ ਬੇਨਤੀ ਹੈ, ਜਿਹੜੇ ਸਾਡੇ ਦਰਿਆ ਵਾਲੇ ਪਿੰਡ ਨੇ, ਖਾਸ ਕਰਕੇ ਮੋਜੋਵਾਲ, ਬੇਲਾ, ਧਿਆਨੀ, ਕਲਿੱਤਰਾਂ, ਹੇਠਲਾ ਦਬਖੇੜਾ, ਪਲਾਸੀ, ਸਿੰਘਪੁਰਾ, ਭਨਾਮ, ਭਲਾਨ, ਸਾਡੇ ਬੇਲੇ, ਖਾਸ ਕਰਕੇ ਬੇਲਿਆਂ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡ 'ਚ ਜਾ ਰਹੀਆਂ, ਆਪਾਂ ਇਵੈਕੂਏਟ ਕਰੀਏ। ਸਾਡੀ ਐਨਡੀਆਰਐਫ ਦੀਆਂ ਕਿਸ਼ਤੀਆਂ ਲੱਗੀਆਂ ਹੋਈਆਂ, ਜਿੰਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ। ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ। ਹਰਸਾ ਬੇਲਾ ਬੜੇ ਜਿਹੜੇ ਹਾਲਾਤ ਉਹ ਨਾਜ਼ੁਕ ਬਣੇ ਹੋਏ ਆ, ਉੱਥੇ ਵੀ ਗੱਲ ਚੱਲ ਰਹੀ ਹੈ। ਜਿਹੜੇ ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਆਸਰੇ ਆ ਜਾਣ, ਇੱਕ ਦੋ ਦਿਨ ਦੀ ਗੱਲ ਹੈ, ਥੋੜਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ। ਇਸ ਲਈ ਕਰ ਰਹੇ ਹਾਂ, ਇਹ ਪਾਣੀ ਛੱਡਣਾ ਇਸ ਲਈ ਜ਼ਰੂਰੀ ਹੈ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਜਿਵੇਂ ਪੌਂਗ ਡੈਮ 'ਚ ਉੱਥੇ ਹੋਇਆ। ਬਾਕੀ ਪੰਜਾਬ ਦੇ ਹਾਲਾਤ ਹੈ। ਲਗਾਤਾਰ ਅਧਿਕਾਰੀਆਂ ਨਾਲ ਗੱਲ ਕਰਕੇ, ਐਕਸਪਰਟਸ ਦੇ ਨਾਲ ਗੱਲ ਕਰਕੇ 6 ਤਰੀਕ ਨੂੰ ਫਿਰ ਭਾਰੀ ਬਰਸਾਤ ਦੇਖੀ, ਉਸ ਨੂੰ ਦੇਖਦੇ ਹੋਏ ਤਾਂ ਕਿ ਡੈਮ ਦਾ ਜਿਹੜਾ ਕੁਸ਼ਨ ਉਹ ਬਣਿਆ ਰਵੇ।
ਸਾਰੀ ਸਾਡੀ ਪ੍ਰਸ਼ਾਸਨ ਦੀ ਟੀਮਾਂ ਵੀ ਲੱਗ ਗਈਆਂ ਇਹਨਾਂ ਪਿੰਡਾਂ ਦੇ ਵਿੱਚ, ਅਗਲੇ ਕੁਝ ਘੰਟਿਆਂ 'ਚ ਪਹੁੰਚ ਜਾਣਗੇ। ਰਿਲੀਫ ਕੈਂਪ ਹੈ, ਸਾਰੇ ਅਸੀਂ ਵੀ ਲੱਗੇ ਹਾਂ। ਜਿੱਥੇ ਵੀ ਕਿਤੇ ਲੋੜ ਹੈ, ਮੇਰਾ ਫੋਨ 24 ਘੰਟੇ ਔਨ ਹੈ। ਸਾਰੇ ਸਰਪੰਚ ਸਾਹਿਬਾਨਾਂ ਨਾਲ ਸਿੱਧੀ ਗੱਲ ਹੋ ਰਹੀ ਹੈ। ਮੈਨੂੰ ਦੱਸੋ ਜੇ ਅਗਰ ਕੋਈ ਪ੍ਰਸ਼ਾਸਨ ਦਾ ਬੰਦਾ, ਕੋਈ ਅਧਿਕਾਰੀ ਨਹੀਂ ਪਹੁੰਚ ਰਿਹਾ, ਮੈਨੂੰ ਦੱਸੋ, ਸਾਡੀ ਟੀਮ ਪਹੁੰਚੂਗੀ। ਅਸੀਂ ਬਰਾਬਰ ਲੱਗੇ ਹੋਏ ਹਾਂ। ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਬਹੁਤ ਸਾਰੇ ਜਿਹੜੇ ਨੌਜਵਾਨ ਹੈ, ਸਟੈਂਡ ਬਾਈ ਤੇ ਰਹੋ। ਜਿੱਥੇ ਜਿੱਥੇ ਸਾਨੂੰ ਜਿਹੜੇ ਬੋਰੀਆਂ ਭਰ ਕੇ ਤਿਆਰੀ ਹੈ, ਤਾਂ ਕਿ ਕਿਤੇ ਵੀ ਆਪਾਂ ਦਰਿਆ ਨਹੀਂ ਟੁੱਟਣ ਦੇਣਾ, ਤਾਂ ਕਿ ਦਰਿਆ ਇੱਥੋਂ ਨਿਕਲੇ, ਤਾਂ ਕਿ ਜਿਹੜਾ ਵੱਡਾ ਸੰਕਟ ਆਪਾਂ ਉਸ ਤੋਂ ਬਚ ਸਕੀਏ। ਇੱਦਾਂ ਹੀ ਆਪ ਸਭ ਦੇ ਸਾਥ ਦੀ ਲੋੜ ਹੈ। ਪ੍ਰਮਾਤਮਾ, ਗੁਰੂ ਸਾਹਿਬ ਸਹਾਈ ਹੋਣਗੇ, ਮਾਤਾ ਰਾਣੀ ਕਿਰਪਾ ਰੱਖੂਗੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਭਾਖੜਾ ਦੇ ਬਾਰੇ ਜੋ ਡੈਮ ਦੇ ਬਾਰੇ ਲੇਟੈਸਟ ਅਪਡੇਟ ਇਹ ਹੈ ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ ਹੇਠਾਂ ਵੀ ਤੇ ਉੱਤੇ ਹਿਮਾਚਲ ਦੇ ਇਲਾਕਿਆਂ 'ਚ ਜੋ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ, 1679.05 ਤੇ ਖਤਰੇ ਦਾ ਨਿਸ਼ਾਨ 1680 ਹੈ, 1 ਫੁੱਟ ਤੋਂ ਘੱਟ ਰਹਿ ਚੁੱਕਿਆ। ਤੇ ਅਗਲੇ ਵੀ 6 ਤਰੀਕ ਨੂੰ ਫਿਰ ਬਰਸਾਤ ਦੱਸੀ ਹੈ। ਇਸ ਨੂੰ ਦੇਖਦੇ ਤਾਂ ਕਿ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ ਉਹ ਨਾ ਬਣੇ, ਇਹ ਫੈਸਲਾ ਕੀਤਾ ਗਿਆ ਤੇ 10,000 ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ। 75,000 ਤਾਂ ਆਲਰੇਡੀ ਚੱਲ ਰਿਹਾ ਹੈ ਇਸ ਵਕਤ ਤੱਕ। 10,000 ਕਿਊਸਿਕ, 10,000 ਕਿਊਸਿਕ ਦਾ ਭਾਵ ਇਹ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ। ਜਿੱਥੇ ਕਿਤੇ ਦਰਿਆ ਤੰਗ ਹੁੰਦਾ, ਉੱਥੇ 1 ਫੁੱਟ ਪਾਣੀ ਹੋਰ ਵਧੂਗਾ। ਇਹ ਵੀ ਜਿਹੜਾ 10,000 ਕਿਊਸਿਕ ਹੈ, ਫੇਜ਼ਡ ਮੈਨਰ 'ਚ ਛੱਡਿਆ ਜਾਊਗਾ। ਤਕਰੀਬਨ 1:30 2 ਵਜੇ ਪਹਿਲਾਂ ਪਹਿਲਾਂ 3000 ਕਿਊਸਿਕ, ਉਸ ਤੋਂ ਬਾਅਦ 2:30 ਵਜੇ, ਫਿਰ 3 ਵਜੇ। ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਕਰੀਬਨ ਆਪਾਂ ਕਹਿ ਸਕਦੇ 3, 3:30 ਵਜੇ ਤੱਕ ਪਾਣੀ, ਫਿਰ ਅਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਰਤਪੁਰ ਸਾਹਿਬ ਦੇ ਸਾਡੇ ਪਿੰਡ ਹੈ ਚੰਦਪੁਰ, ਗਜਪੁਰ, ਬੇਲਾ, ਉੱਥੇ 4:30 ਵਜੇ ਤੱਕ ਇਹ ਪਾਣੀ ਪਹੁੰਚੂਗਾ। ਮੇਰੀ ਸਭ ਨੂੰ ਬੇਨਤੀ ਹੈ, ਜਿਹੜੇ ਸਾਡੇ ਦਰਿਆ ਵਾਲੇ ਪਿੰਡ ਨੇ, ਖਾਸ ਕਰਕੇ ਮੋਜੋਵਾਲ, ਬੇਲਾ, ਧਿਆਨੀ, ਕਲਿੱਤਰਾਂ, ਹੇਠਲਾ ਦਬਖੇੜਾ, ਪਲਾਸੀ, ਸਿੰਘਪੁਰਾ, ਭਨਾਮ, ਭਲਾਨ, ਸਾਡੇ ਬੇਲੇ, ਖਾਸ ਕਰਕੇ ਬੇਲਿਆਂ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡ 'ਚ ਜਾ ਰਹੀਆਂ, ਆਪਾਂ ਇਵੈਕੂਏਟ ਕਰੀਏ। ਸਾਡੀ ਐਨਡੀਆਰਐਫ ਦੀਆਂ ਕਿਸ਼ਤੀਆਂ ਲੱਗੀਆਂ ਹੋਈਆਂ, ਜਿੰਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ। ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ, ਹਰਸਾ ਬੇਲਾ ਬੜੇ ਜਿਹੜੇ ਹਾਲਾਤ ਉਹ ਨਾਜ਼ੁਕ ਬਣੇ ਹੋਏ ਆ, ਉੱਥੇ ਵੀ ਗੱਲ ਚੱਲ ਰਹੀ ਹੈ। ਜਿਹੜੇ ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਆਸਰੇ ਆ ਜਾਣ, ਇੱਕ ਦੋ ਦਿਨ ਦੀ ਗੱਲ ਹੈ, ਥੋੜਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ। ਇਸ ਲਈ ਕਰ ਰਹੇ ਹਾਂ, ਇਹ ਪਾਣੀ ਛੱਡਣਾ ਇਸ ਲਈ ਜ਼ਰੂਰੀ ਹੈ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਜਿਵੇਂ ਪੌਂਗ ਡੈਮ 'ਚ ਉੱਥੇ ਹੋਇਆ। ਬਾਕੀ ਪੰਜਾਬ ਦੇ ਹਾਲਾਤ ਹੈ। ਲਗਾਤਾਰ ਅਧਿਕਾਰੀਆਂ ਨਾਲ ਗੱਲ ਕਰਕੇ, ਐਕਸਪਰਟਸ ਦੇ ਨਾਲ ਗੱਲ ਕਰਕੇ 6 ਤਰੀਕ ਨੂੰ ਫਿਰ ਭਾਰੀ ਬਰਸਾਤ ਦੇਖੀ, ਉਸ ਨੂੰ ਦੇਖਦੇ ਹੋਏ ਤਾਂ ਕਿ ਡੈਮ ਦਾ ਜਿਹੜਾ ਕੁਸ਼ਨ ਉਹ ਬਣਿਆ ਰਵੇ। ਸਾਰੀ ਸਾਡੀ ਪ੍ਰਸ਼ਾਸਨ ਦੀ ਟੀਮਾਂ ਵੀ ਲੱਗ ਗਈਆਂ ਇਹਨਾਂ ਪਿੰਡਾਂ ਦੇ ਵਿੱਚ, ਅਗਲੇ ਕੁਝ ਘੰਟਿਆਂ 'ਚ ਪਹੁੰਚ ਜਾਣਗੇ। ਰਿਲੀਫ ਕੈਂਪ ਹੈ, ਸਾਰੇ ਅਸੀਂ ਵੀ ਲੱਗੇ ਹਾਂ। ਜਿੱਥੇ ਵੀ ਕਿਤੇ ਲੋੜ ਹੈ, ਮੇਰਾ ਫੋਨ 24 ਘੰਟੇ ਔਨ ਹੈ। ਸਾਰੇ ਸਰਪੰਚ ਸਾਹਿਬਾਨਾਂ ਨਾਲ ਸਿੱਧੀ ਗੱਲ ਹੋ ਰਹੀ ਹੈ। ਮੈਨੂੰ ਦੱਸੋ ਜੇ ਅਗਰ ਕੋਈ ਪ੍ਰਸ਼ਾਸਨ ਦਾ ਬੰਦਾ, ਕੋਈ ਅਧਿਕਾਰੀ ਨਹੀਂ ਪਹੁੰਚ ਰਿਹਾ, ਮੈਨੂੰ ਦੱਸੋ, ਸਾਡੀ ਟੀਮ ਪਹੁੰਚੂਗੀ। ਅਸੀਂ ਬਰਾਬਰ ਲੱਗੇ ਹੋਏ ਹਾਂ। ਆਪ ਸਭ ਨੂੰ ਬੇਨਤੀ ਹੈ ਤੇ ਖਾਸ ਕਰਕੇ ਬਹੁਤ ਸਾਰੇ ਜਿਹੜੇ ਨੌਜਵਾਨ ਹੈ, ਸਟੈਂਡ ਬਾਈ ਤੇ ਰਹੋ। ਜਿੱਥੇ ਜਿੱਥੇ ਸਾਨੂੰ ਜਿਹੜੇ ਬੋਰੀਆਂ ਭਰ ਕੇ ਤਿਆਰੀ ਹੈ, ਤਾਂ ਕਿ ਕਿਤੇ ਵੀ ਆਪਾਂ ਦਰਿਆ ਨਹੀਂ ਟੁੱਟਣ ਦੇਣਾ, ਤਾਂ ਕਿ ਦਰਿਆ ਇੱਥੋਂ ਨਿਕਲੇ, ਤਾਂ ਕਿ ਜਿਹੜਾ ਵੱਡਾ ਸੰਕਟ ਆਪਾਂ ਉਸ ਤੋਂ ਬਚ ਸਕੀਏ। ਇੱਦਾਂ ਹੀ ਆਪ ਸਭ ਦੇ ਸਾਥ ਦੀ ਲੋੜ ਹੈ। ਪ੍ਰਮਾਤਮਾ, ਗੁਰੂ ਸਾਹਿਬ ਸਹਾਈ ਹੋਣਗੇ, ਮਾਤਾ ਰਾਣੀ ਕਿਰਪਾ ਰੱਖੂਗੀ। ਧੰਨਵਾਦ।